ਨੌਜਵਾਨ ਦੀ ਹੋਈ ਐਕਸੀਡੈਂਟ ਦੇ ਵਿੱਚ ਮੌਤ। ਪਰਿਵਾਰ ਨੇ ਇਨਸਾਫ ਦੇ ਲਈ ਰੱਖ ਦਿੱਤੀ ਨੈਸ਼ਨਲ ਹਾਈਵੇ ਤੇ ਮ੍ਰਿਤਕ ਦੇਹ। ਦੇਰ ਸ਼ਾਮ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਨੂੰ ਕਸਬਾ ਨੌਸ਼ਹਿਰਾ ਮੱਝਾਂ ਵਿਖੇ ਲੋਕਾਂ ਵੱਲੋਂ ਜਾਮ ਕਰਦਿਆਂ ਹੋਇਆਂ ਪ੍ਰਦਰਸ਼ਨ ਕੀਤਾ ਗਿਆ। ਮਾਮਲਾ ਇੱਕ ਨੌਜਵਾਨ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਣ ਦਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਕਵਲਜੀਤ ਸਿੰਘ ਨਾਮਕ ਨੌਜਵਾਨ, ਜਿਸ ਦੀ ਉਮਰ ਕਰੀਬ 20 ਸਾਲ ਹੈ, ਜੋ ਕਿ ਘੁੰਮਣ ਕਲਾਂ ਦਾ ਰਹਿਣ ਵਾਲਾ ਸੀ, ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਘਰ ਨੂੰ ਵਾਪਸ ਜਾ ਰਿਹਾ ਸੀ, ਘਰ ਪਰਤ ਰਿਹਾ ਸੀ ਤੇ ਰਸਤੇ ਦੇ ਵਿੱਚ ਉਸ ਦੀ ਇੱਕ ਸੈਂਟਰੋ ਕਾਰ ਦੇ ਨਾਲ ਟੱਕਰ ਹੋ ਜਾਂਦੀ ਹੈ, ਐਕਸੀਡੈਂਟ ਹੋ ਜਾਂਦਾ ਹੈ, ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਕਵਲਜੀਤ ਸਿੰਘ, ਜੋ ਕਿ ਹਾਕੀ ਦਾ ਖਿਡਾਰੀ ਦੱਸਿਆ ਜਾ ਰਿਹਾ ਹੈ, ਗੰਭੀਰ ਜ਼ਖਮੀ ਹੋ ਜਾਂਦਾ ਹੈ। ਤੇ ਜਾਣਕਾਰੀ ਇਹ ਵੀ ਮਿਲਦੀ ਹੈ ਕਿ ਜਿਹੜਾ ਸੈਂਟਰੋ ਚਾਲਕ ਸੀਗਾ, ਉਸ ਨੇ ਹੀ ਨੌਸ਼ਹਿਰਾ ਮੱਝਾਂ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਨੌਜਵਾਨ ਨੂੰ ਦਾਖਲ ਕਰਵਾਇਆ ਤੇ ਫਿਰ ਉੱਥੋਂ ਰਫੂ ਚੱਕਰ ਹੋ ਗਿਆ ਤੇ ਜਿਸ ਦੇ ਚੱਲਦਿਆਂ ਹਸਪਤਾਲ ਦੇ ਵਿੱਚ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਰੋਹ ਦੇ ਵਿੱਚ ਆ ਕੇ, ਗੁੱਸੇ ਦੇ ਵਿੱਚ ਆ ਕੇ ਉਸ ਦੀ ਮ੍ਰਿਤਕ ਦੇਹ ਨੂੰ ਨੈਸ਼ਨਲ ਹਾਈਵੇ ਤੇ ਰੱਖ ਦਿੱਤਾ ਹੈ। NH-15 ਦੇ ਉੱਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਸਾਰਾ ਰੋਡ ਜਾਮ ਕਰ ਦਿੱਤਾ ਗਿਆ।
ਇਹ ਕਵਲਜੀਤ, ਕਵਲਜੀਤ ਹਾਕੀ ਦਾ ਪੜੇ ਹੀ। ਹਾਂ, ਇਹ ਬਾਬੇ ਚੱਲਿਆ ਸ਼ਹੀਦੀ, ਸ਼ਹੀਦੀ ਚੱਲਿਆ, ਆਉਂਦਿਆਂ ਆਉਂਦਿਆਂ ਗੱਡੀ ਵਾਲੇ ਨੇ ਮਾਰ ਦਿੱਤਾ। ਹਾਏ, ਗੱਡੀ ਵਾਲੇ ਮਾਰ ਕੇ ਸੁੱਟ ਗਏ। ਮੁੜ ਕੇ ਇੱਥੇ ਆਣ ਕੇ ਹਸਪਤਾਲ ਲੈ ਕੇ ਗੱਡੀ 'ਚ ਮੁੜ ਕੇ ਦੌੜ ਗਏ ਹਸਪਤਾਲ ਛੱਡ ਕੇ। ਹਾਏ, ਸਾਨੂੰ ਮਗਰੋਂ ਫੋਨ ਗਿਆ ਵਾ, ਸਾਡਾ ਫੋਨ ਮੁੜ ਕੇ ਕਿਸੇ ਨੇ ਪਤਾ ਨਹੀਂ ਕਿੰਨੇ ਕੀਤਾ। ਹਾਏ, ਮੇਰਾ ਪੁੱਤ ਆਉਂਦਿਆਂ ਨੂੰ ਵੇਖਿਆ ਤੇ ਹੈ ਨਹੀਂ। ਹਾਏ ਹਾਏ ਹਾਏ, ਇਹ ਮੋਟਰਸਾਈਕਲ ਤੇ ਹਾਏ ਸਿੱਧੀ ਚੱਲਿਆ ਸੀ। ਇਹ 20 ਸਾਲ ਦਾ। ਹਾਏ, ਮੈਂ ਕਿਹਾ ਇਹ ਅਕੈਡਮੀ 'ਚ ਹੀ ਹਾਕੀ ਖੇਡਦਾ ਸੀ। ਫਰੀਦਕੋਟ ਰਹਿ ਕੇ ਆਇਆ ਵਾ, ਉੱਥੇ ਰਹਿ ਕੇ 15 16 ਸਾਲ ਆ। ਹੁਣ ਇੱਥੇ ਬਾਬੇ ਬਕਾਲੇ ਹੀ ਉੱਥੇ ਅਕੈਡਮੀ ਖੇਡਦਾ ਸੀ। ਹਾਏ ਹਾਏ, ਮੇਰਾ ਪੁੱਤ ਨਹੀਂ ਲੱਭਣਾ, ਮੇਰਾ ਪੁੱਤ ਨਹੀਂ ਲੱਭਣਾ।
ਘੁੰਮਣ ਕਲਾਂ ਦੇ ਰਸਤੇ ਦੇ ਵਿੱਚ ਜਿਹੜਾ ਐਕਸੀਡੈਂਟ ਹੋਣ ਨਾਲ ਇੱਕ ਨੌਜਵਾਨ ਜਿਹੜਾ ਉਹਦੀ ਮੌਤ ਹੋ ਗਈ ਸੀ। ਉਹਦੇ 'ਚ ਜਿਹੜਾ ਸੈਂਟਰੋ ਕਾਰ ਵਾਲਾ ਤੇ ਉਹਦੇ ਨਾਲ ਹੀ ਇੱਕ ਸਵਿਫਟ ਕਾਰ ਵਾਲਾ ਸੀ। ਉਹਨੇ ਸਵਿਫਟ ਕਾਰ ਵਾਲੇ ਨੇ ਸਾਨੂੰ ਫੋਨ ਤੇ ਸੰਪਰਕ ਹੋ ਗਿਆ ਉਹਦੇ ਨਾਲ। ਉਹਨੇ ਦੱਸਿਆ ਵੀ ਮੈਂ ਆਪਣੀ ਵਾਈਫ ਸਗੋਂ ਗੱਡੀ 'ਚ ਬਿਠਾ ਕੇ ਤੇ ਉਹਨੂੰ ਇੱਥੇ ਦਾਖਲ ਕਰਾਏ, ਪਰ ਬਦਕਿਸਮਤੀ ਇਹ ਹੋਈ ਵੀ ਜਿਨ੍ਹਾਂ ਨੇ ਉਹ ਇੱਥੋਂ ਤੱਕ ਲੈ ਆਂਦਾ, ਪਰ ਉਹਨਾਂ ਨੇ ਆਪਣਾ ਕੋਈ ਫੋਨ ਦੀ ਐਂਟਰੀ ਨਹੀਂ, ਆਪਣੇ ਨਾਂ ਦੀ ਐਂਟਰੀ ਨਹੀਂ ਕਰਾਈ, ਜਿਹੜੀ ਕਿ ਬਹੁਤ ਜ਼ਰੂਰੀ ਆ।
ਤੇ ਉਹ ਹੁਣ ਸਾਨੂੰ ਲੱਗਦਾ ਕਿਉਂਕਿ ਗੱਡੀ ਦਾ ਨੰਬਰ ਜਿਹੜਾ ਆ, ਇਹਨਾਂ ਦੇ ਵਿੱਚ ਪਬਲਿਕ ਦੇ ਵਿੱਚ ਹੀ ਬਹੁਤ ਚੰਗੇ ਬੰਦੇ ਜਿਨ੍ਹਾਂ ਦੀ ਹੈਲਪ ਨਾਲ ਅਸੀਂ ਉਹ ਟਰੇਸ ਹੋ ਗਿਆ, ਪਲੱਸ ਉਹਦੀਆਂ ਫੋਟੋਆਂ ਵੀ ਸਾਡੇ ਕੋਲ ਆ ਗਈਆਂ ਨੇ। ਤੇ ਇਹੋ ਜਿਹੇ ਕੇਸਾਂ ਦੇ ਵਿੱਚ ਇਹ ਕੋਈ ਗੁੰਜਾਇਸ਼ ਨਹੀਂ ਰਹਿੰਦੀ ਵੀ ਇਹ ਕੇਸ ਟਰੇਸ ਨਹੀਂ ਹੋਣਾ। ਵੈਸੇ ਤਾਂ ਅਸੀਂ ਬਹੁਤ ਜਲਦੀ ਕਰ ਦੇਣਾ, ਪਰ ਮੇਰੀ ਸਾਰਿਆਂ ਨੂੰ ਇੱਕੋ ਹੀ ਅਪੀਲ ਆ ਵੀ ਸਾਰੇ ਕੇਸਾਂ 'ਚ ਜਾਮ ਲਾਉਣੇ ਜ਼ਰੂਰੀ ਨਹੀਂ, ਸਗੋਂ ਇੱਕ ਦੂਜੇ ਦਾ ਸਾਥ ਦੇ ਕੇ ਉੱਤੇ ਯਤਨ ਕਰਨ ਨਾਲ ਹੀ ਇਹ ਕੇਸ ਟਰੇਸ ਹੋ ਸਕਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਰੋਡ ਜਾਮ ਕਰਨ ਨਾਲ ਜਿਹੜਾ ਹੈਗਾ ਅਮਨ ਸ਼ਾਂਤੀ ਭੰਗ ਹੁੰਦੀ ਆ, ਤੇ ਅਮਨ ਸ਼ਾਂਤੀ ਕਦੀ ਭੰਗ ਨਹੀਂ ਹੋਣੀ ਚਾਹੀਦੀ। ਕੇਸ ਟਰੇਸ ਕਰਨ 'ਤੇ ਜ਼ੋਰ ਲਾਉਣਾ ਚਾਹੀਦਾ ਔਰ ਠੰਡੇ ਰਹਿ ਕੇ ਚੰਗਾ ਦਿਮਾਗ ਵਰਤ ਕੇ ਕੰਮ ਕਰਨਾ ਚਾਹੀਦਾ ਸਾਨੂੰ।
ਤੁਸੀਂ ਕਿਹਾ ਕਿ ਫੋਟੋ ਆ ਗਈ, ਸਭ ਕੁਝ ਆ ਗਿਆ ਹੈ ਨਾ, ਆਪਣੇ ਕਿੰਨੀ ਦੇਰ ਤੱਕ ਅਰੈਸਟ ਹੋਈ?
ਦੇਖੋ ਜੀ, ਮੇਰੇ ਖਿਆਲ ਮੁਤਾਬਕ ਤੇ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਸਾਰਾ ਕੁਝ ਟਰੇਸ ਹੋ ਰਿਹਾ, ਪਰ ਫਿਰ ਵੀ ਜੇ ਜ਼ਿਆਦਾ ਜ਼ਿਆਦਾ ਲੱਗਣਗੇ, ਵੱਧ ਤੋਂ ਵੱਧ ਕੱਲ੍ਹ ਤੱਕ ਹੋ ਜਾਏਗਾ। ਇਹ ਤੋਂ ਵੱਧ ਤਾਂ ਟਾਈਮ ਨਹੀਂ ਅਸੀਂ ਲੱਗਣ ਦਿੰਦੇ ਹੁੰਦੇ। ਪਰ ਫਿਰ ਵੀ ਕੁਝ ਕੇਸ ਇੱਦਾਂ ਦੇ ਵੀ ਹੈ, ਇਹ ਕੋਈ ਪੁਲਿਸ ਅਫਸਰ ਯਕੀਨੀ ਨਹੀਂ, ਤੁਹਾਡੇ ਚੋਂ ਕਿਸੇ ਨੂੰ ਮੈਂ ਯੂਨੀਫਾਰਮ ਦੇ ਦਿੰਦਾ, ਉਹ ਕਹਿ ਦੇ ਵੀ ਮੈਂ ਇੱਕ ਦਿਨ 'ਚ ਇੱਕ ਕੇਸ ਟਰੇਸ ਕਰ ਦਾਂਗਾ। ਮੈਂ ਵੀ ਬਿਲਕੁਲ ਤੁਹਾਡੇ ਵਰਗਾ ਸਿੰਪਲ ਆ। ਇਹ ਜ਼ਰੂਰ ਆ ਵੀ ਮੈਂ ਆਪਣੇ ਕੰਮ 'ਚ ਥੋੜ੍ਹਾ ਐਕਸਪਰਟ ਆ, ਇਸ ਕਰਕੇ ਮੈਨੂੰ ਆਸ ਹੈ ਵੀ ਵੈਸੇ ਤਾਂ ਹੁਣੇ ਟਰੇਸ ਹੋ ਚੱਲਿਆ, ਜੇ ਨਹੀਂ ਹੋਏਗਾ ਤਾਂ ਆਪਾਂ ਕੱਲ੍ਹ ਤੱਕ ਹਰ ਹਾਲਤ 'ਤੇ ਕੇਸ ਟਰੇਸ ਹੋ ਜਾਏਗਾ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਤੇ ਅਸੀਂ ਦੇਖੋ ਐਕਸੀਡੈਂਟ ਦਾ ਪਰਚਾ ਦਰਜ ਕਰਾਂਗੇ, ਉਹਦੇ 'ਚ ਫੈਮਿਲੀ ਨੂੰ ਜਿਹੜੀ ਉਹਨਾਂ ਦੀ ਕੋਈ ਹੈਲਪ ਹੁੰਦੀ ਆ, ਕਿਉਂਕਿ ਜਦੋਂ ਬੱਚਾ ਕੋਈ ਜਵਾਨ ਜਾਂ ਇੱਕ ਉਮਰ ਤੱਕ ਉਹਦੀ ਡੈਥ ਹੁੰਦੀ ਆ ਤਾਂ ਉਹ ਸੈਸ਼ਨ ਟਰਾਇਲ ਕੇਸ ਕਰਕੇ ਤਾਂ ਉਹਦੇ ਵਿੱਚ ਉਹਨਾਂ ਦੀ ਬਹੁਤ ਜ਼ਿਆਦਾ ਫੈਮਿਲੀ ਦੀ ਹੈਲਪ ਹੋ ਸਕਦੀ ਹੈ। ਪੁਲਿਸ ਦਾ ਇੱਕੋ ਹੀ ਕੰਮ ਹੁੰਦਾ ਵੀ ਹਰ ਤਰੀਕੇ ਨਾਲ ਉਸ ਫੈਮਿਲੀ ਦੀ ਮਦਦ ਕਰਨੀ, ਉਹਨਾਂ ਨੂੰ ਕਲੇਮ ਵੀ ਦਵਾਵਾਂਗੇ। ਇਹ ਆਪੇ ਲੋਕ ਮਹਿਸੂਸ ਕਰਨਗੇ ਵੀ ਹਾਂ ਵੀ ਪੁਲਿਸ ਵੀ ਜਿਹੜੀ ਆ ਬਹੁਤ ਲੋਕਾਂ ਦੀ ਹੈਲਪ ਕਰ।